ਬੱਚਾ ਪੜ੍ਹਦਾ ਨਹੀਂ, ਪੜ੍ਹਾਈ 'ਚ ਥੋੜ੍ਹਾ ਜਿਹਾ ਕਮਜ਼ੋਰ ਹੈ। ਅਕਸਰ ਮਾਂ ਡਰ ਕਿਹਦਾ ਪਾਉਂਦੀ ਭਲਾ ਜਦੋਂ ਬੱਚਾ ਨਾ ਪੜ੍ਹਦਾ ਹੋਵੇ? ਪੜ੍ਹ ਲਾ, ਪੜ੍ਹ ਲਾ, ਨਹੀਂ ਤੇ ਤੇਰੇ ਬਾਪ ਕੋਲੋਂ ਤੇਰੀ ਛਿੱਲ ਲਵਾਊਂ। ਯਾਨੀ ਕਿ ਬਾਪ ਨੂੰ ਕਸਾਈ ਬਣਾ ਕੇ ਪੇਸ਼ ਕਰਨਾ ਵੀ ਬਾਪ ਵਰਗਾ ਤੇ ਦੁਨੀਆ ਤੇ ਕਸਾਈ ਕੋਈ ਨਹੀਂ। ਭੈਣੋ, ਮੇਰੀ ਬੇਨਤੀ ਧਿਆਨ ਨਾਲ, ਜੇ ਉਹ ਨਹੀਂ ਪੜ੍ਹਦਾ ਤੇ ਡਰ ਆਪਣਾ ਪਾਓ। ਪਿਓ ਦਾ ਡਰ ਪਾ ਕੇ ਉਹਨੂੰ ਜ਼ਾਲਮ ਕਿਉਂ ਬਣਾਉਣੇ ਵੀ ਦਾ ਕਸਾਈ ਬਣਾ ਕੇ ਪੇਸ਼ ਕਰਨਾ? ਜੇ ਉਹ ਨਹੀਂ ਪੜ੍ਹਦਾ ਤੇ ਕਹੋ, ਪੁੱਤ ਪੜ੍ਹ, ਅਫਸਰ ਬਣੇਗਾ, ਕੋਈ ਚੰਗਾ ਬਿਜ਼ਨਸਮੈਨ ਬਣ ਜਾਏਗਾ। ਪਰ ਪਿਓ ਦਾ ਐਡਾ ਵੱਡਾ ਹਊਆ ਖੜਾ ਕਰਨਾ ਵੀ ਬੱਚੇ ਦੇ ਦਿਮਾਗ 'ਚ ਆਉਣਾ ਵੀ ਪਿਓ ਜ਼ਾਲਮ ਆ ਤੇ ਮਾਂ ਮੇਰੇ ਨਾਲ ਬੜਾ, ਬੋਲੋ ਭੈਣੋ। ਅੱਛਾ, ਇਦਾਂ ਬਾਪ ਵੀ ਕਰ ਸਕਦਾ। ਕਈਆਂ ਘਰਾਂ 'ਚ ਬਾਪ ਬੱਚਿਆਂ ਦੇ ਉੱਤੇ ਮਾਂ ਦਾ ਪ੍ਰਭਾਵ ਪਾਉਂਦੇ ਵੀ ਮਾਂ ਤੁਹਾਡੀ ਬੜੀ ਹਮੇਸ਼ਾ ਲੜਾਕੀ ਹੈ ਜੀ, ਤੇ ਤੁਹਾਡੀ ਭੂਆ ਨਾਲ ਨਹੀਂ ਬਣੀ ਪੁੱਤ, ਇਹਦੀ ਤੁਹਾਡੀਆਂ ਮਾਮੀਆਂ ਨਾਲ ਨਹੀਂ ਬਣੀ। ਕਦੀ ਵੀ ਆਪਣਾ ਜ਼ਹਿਰ ਆਪਣੇ ਬੱਚਿਆਂ ਦੇ ਬ੍ਰੇਨ 'ਚ ਲੋਡ ਨਾ ਕਰੋ। ਬੱਚੇ ਕੋਮਲ ਨੇ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਵਾਕ ਹੈ, ਕਬੀਰ ਜੈਸੀ ਉਪਜੀ ਪੇੜ ਤੇ ਤੈਸੀ ਨਿਭੈ ਓੜ, ਹੀਰਾ ਕਿਸ ਕਾ ਬਪੁਰਾ ਪੂਜੇ ਨਾ ਰਤਨ ਕਰੋੜ। ਨਰਸਰੀ ਚੋਂ ਪੌਦਾ ਲੈ ਕੇ ਆਓ ਨਾ, ਜਦੋਂ ਪੌਦਾ ਛੋਟਾ ਹੁੰਦਾ ਨਾ, ਉਹਦੀ ਉਤਲੀ ਟਾਹਣੀ ਫੜ ਕੇ ਨਾ ਕਰੂੰਬਲੀ ਧਰਤੀ ਨਾਲ ਲਾ ਦਿਓ, ਝੁਕ ਜਾਂਦਾ ਉਹ। ਕਿਉਂ? ਉਹ ਚ ਲਚਕ ਵਾ, ਫਲੈਕਸੀਬਲ ਵਾ, ਛੋਟਾ ਨਾ ਕੋਮਲ ਵਾ, ਜਿੱਧਰ ਨੂੰ ਮੋੜੋਗੇ ਮੁੜਦੀ ਜਾਣੀ ਆ। ਪਰ ਜਿਉਂ-ਜਿਉਂ ਪੌਦਾ ਵੱਡਾ ਹੁੰਦਾ ਜਾਂਦਾ, ਵੱਡਾ ਹੁੰਦਾ ਜਾਂਦਾ, ਵੇਖਿਆ ਜਦੋਂ ਆਪਾਂ ਹਨੇਰੀਆਂ ਵਗਦੀਆਂ, ਜਿਹੜੇ ਛੋਟੇ ਪੌਦੇ ਹੁੰਦੇ ਹਵਾ ਦੇ ਅੱਗੇ ਲੰਮੇ ਪੈ ਜਾਂਦੇ ਆ, ਹਵਾ ਰੁਕਦੀ ਹੈ ਤੇ ਪੌਦਾ ਫੇਰ ਖੜਾ ਹੋ ਜਾਂਦਾ। ਪਰ ਜਦੋਂ ਇਹੋ ਪੌਦਾ ਵੱਡਾ ਹੋ ਗਿਆ ਨਾ, ਜਦੋਂ ਹਵਾ ਵਗਣੀ ਆ ਨਾ, ਇਹਨੇ ਉਹਦੇ ਅੱਗੇ ਝੁਕਣਾ ਨਹੀਂ ਤੇ ਲੱਕ ਚੋਂ ਤੋੜ ਕੇ ਹਵਾ ਨੇ ਆਓ ਜਾਣਾ।